ਪੰਚਾਇਤਾਂ ਨੇ, ਉਹ ਕਹਿੰਦੇ ਨੇ ਜੀ ਜੇ ਸਾਡੀ ਮੋਹਰ ਲੱਗੂਗੀ ਤਾਂ ਤੁਹਾਨੂੰ ਬੈਨੀਫਿਟ ਮਿਲੂਗਾ। ਅੱਜ ਮੈਂ ਤੁਹਾਨੂੰ ਬਿਲਕੁਲ ਠੋਕ ਕੇ ਗੱਲ ਕਹਿ
ਫੜੀ ਜਾਂਦਾ, ਨਿਕਲ ਜਾਂਦਾ ਕੁਛ। ਕੌਣ ਜਿਵੇਂ ਕੋਰਟ ਚ ਆਵਾਜ਼ ਪੈਂਦੀ ਐ ਪੈਂਦੀ ਐ, ਫਟਾਫਟ ਆ ਜਾ ਕਰੋ।
ਨਛੱਤਰ ਸਿੰਘ ਜੀ।
ਨਛੱਤਰ ਸਿੰਘ, ਜਿਹੜਾ ਅੱਜ ਇਹ ਕੈਂਪ ਲੱਗਿਆ, ਸੈਂਟਰ ਦੀਆਂ ਸਕੀਮਾਂ ਨੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਇੱਥੇ ਆ ਕੇ ਸਾਨੂੰ ਜਿਹੜੇ ਇਹ ਕਾਰਡ ਨੇ ਜੀ, ਬਿਲਕੁਲ ਫ੍ਰੀ ਸਾਰੀ ਸੁਵਿਧਾ ਜਿਹੜੀ ਉਰੇ ਹੈਗੀ ਹੈ ਜੀ, ਸਾਰੀ ਸਾਨੂੰ ਮਿਲ ਰਹੀ ਹੈ ਜੀ। ਕੋਈ ਸਾਨੂੰ ਕਾਰਡ ਬਣਾਉਣ 'ਚ ਪ੍ਰੋਬਲਮ ਨਹੀਂ ਆਈ। ਜਿਹੜਾ ਇਹ ਕਾਰਡ ਬਣਾਇਆ ਜੀ, ਇਹ ਬਿਲਕੁਲ ਫ੍ਰੀ ਕਾਰਡ ਤਿਆਰ ਹੋ ਰਿਹਾ। ਫ੍ਰੀ 'ਚ ਸਾਨੂੰ ਇਹ ਕਾਰਡ ਬਣਾ ਕੇ ਦਿੱਤੇ ਜਾ ਰਹੇ ਨੇ ਜੀ। ਜੋ ਸਾਡੇ ਪਿੰਡ ਇਹ ਕੈਂਪ ਲੱਗਿਆ, ਇਹਦਾ ਲੋਕਾਂ ਨੂੰ ਬਹੁਤ ਬਹੁਤ ਫਾਇਦਾ ਹੋ ਰਿਹਾ ਜੀ। ਜਿਹੜੇ ਅਸੀਂ ਆ ਕੇ ਅੱਜ ਇਹ ਫਾਇਦਾ ਆਪ ਲੋਕ ਲੈ ਰਹੇ ਹਾਂ ਜੀ, ਆਪ ਆਪਣੇ ਕਾਰਡ ਤਿਆਰ ਕਰਵਾ ਰਹੇ ਹਾਂ ਜੀ। ਇਹ ਕੈਂਪ ਦੇ ਵਿੱਚ ਸਾਨੂੰ ਕਾਰਡ ਬਣਾ ਕੇ ਫ੍ਰੀ ਆਫ ਦਿੱਤੇ ਜਾ ਰਹੇ ਨੇ ਜੀ। ਜੋ ਇਹ ਸਰਕਾਰ ਦੀਆਂ ਸਹੂਲਤਾਂ ਨੇ ਜੀ, ਸਾਡੇ ਪਿੰਡ ਪਿੰਡ ਲੱਗੀਆਂ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਹੈ ਜੀ। ਸਾਨੂੰ ਇਹਨਾਂ ਸਹੂਲਤਾਂ ਦਾ ਪਿੰਡ ਵਾਸੀਆਂ ਨੂੰ ਫਾਇਦਾ ਲੈਣਾ ਚਾਹੀਦਾ ਜੀ। ਕੈਂਪਾਂ ਦੇ ਵਿੱਚ ਆ ਕੇ ਜੋ ਆ ਕੇ ਮੁਲਾਜ਼ਮ ਨੇ ਜੋ ਇਹ ਫ੍ਰੀ ਸਾਨੂੰ ਕਾਰਡ ਬਣਾ ਕੇ ਦੇ ਰਹੇ ਨੇ ਜੀ। ਹੋਰ ਸਹੂਲਤਾਂ ਵੀ ਬਹੁਤ, ਲੇਡੀਜ਼ ਵਾਸਤੇ ਵੀ ਬਹੁਤ ਸਹੂਲਤਾਂ ਨੇ ਜਿਹੜੀਆਂ ਕੈਂਪ 'ਚ ਦਿੱਤੀਆਂ ਜਾ ਰਹੀਆਂ ਨੇ। ਸਾਨੂੰ ਇਹਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਜੀ।
ਕੀ ਕਹੋਗੇ ਤੁਸੀਂ ਸੈਂਟਰ ਸਰਕਾਰ ਬਾਰੇ?
ਇਹ ਸਰਕਾਰ ਇਹ ਸਰਕਾਰ।
ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅੱਜ ਜ਼ਿਲ੍ਹਾ ਮਾਨਸਾ ਦੇ ਅੱਜ ਜ਼ਿਲ੍ਹਾ ਮਾਨਸਾ ਦੇ ਵਿਧਾਨ ਸਭਾ ਬੁਢਲਾਡਾ ਦੇ ਵਿਖੇ, ਬੁਢਲਾਡਾ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਸੈਂਟਰ ਸਰਕਾਰ ਦੀ ਬੀਜੇਪੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਭਾਈ ਜੀ ਵੱਲੋਂ ਸਕੀਮਾਂ ਨੇ ਜਿਹੜੀਆਂ ਆਮ ਲੋਕਾਂ ਤੱਕ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਕੈਂਪ ਨੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਲੱਗ ਰਹੇ ਨੇ। ਸਾਡਾ ਜਿਹੜਾ ਉਪਰਾਲਾ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਗਰੀਬ ਨੇ ਜਾਂ ਮੀਡੀਅਮ ਵਰਗ ਚ ਆਉਂਦੇ ਨੇ ਜਾਂ ਬਾਜ਼ਾਰਾਂ ਸ਼ਹਿਰਾਂ ਤੱਕ ਨਹੀਂ ਜਾ ਪਾਉਂਦੇ ਜਾਂ ਇਹ ਸਹੂਲਤਾਂ ਨਹੀਂ ਲੈ ਪਾਉਂਦੇ, ਅਸੀਂ ਉਹਨਾਂ ਨੂੰ ਉਹਨਾਂ ਦੇ ਦੁਆਰ, ਉਹਨਾਂ ਦੇ ਘਰਾਂ ਤੱਕ ਕੈਂਪ ਲਾ ਕੇ ਅਸੀਂ ਇਹ ਸਹੂਲਤਾਂ ਦੇ ਰਹੇ ਹਾਂ। ਕੋਈ ਵੀ ਤੁਸੀਂ ਦੇਖਿਆ ਹੋਣਾ, ਕੋਈ ਵੀ ਇਸ ਤਰ੍ਹਾਂ ਹੈ ਨਹੀਂ ਕਿ ਕੋਈ ਇਸ ਸਕੀਮ ਤੋਂ ਵਾਂਝਾ ਰਹੇ। ਲੋਕ ਬਹੁਤ ਖੁਸ਼ ਨੇ। ਸਾਡਾ ਇਹ ਉਪਰਾਲਾ ਰਹੂਗਾ ਕਿ ਅਸੀਂ ਜਾ ਕੇ ਜਿੱਥੇ ਵੀ ਹੋਰ ਆ ਸਾਡੇ ਪਿੰਡਾਂ ਦੇ ਵਿੱਚ ਸਾਤੋਂ ਮੰਗ ਵੀ ਕਰ ਰਹੇ ਨੇ ਕਿ ਸਾਡੇ ਪਿੰਡ ਕੈਂਪ ਲਵਾਓ, ਸਾਡੇ ਪਿੰਡ ਕੈਂਪ ਲਵਾਓ। ਅਸੀਂ ਜਿਵੇਂ ਜਿਵੇਂ ਟਾਈਮ ਆ ਸਾਰੇ ਪਿੰਡਾਂ ਦੇ ਵਿੱਚ, ਪੂਰੀ ਵਿਧਾਨ ਸਭਾ ਦੇ ਵਿੱਚ ਇਹ ਕੈਂਪ ਲਾ ਕੇ ਜਿਹੜੀਆਂ ਸਹੂਲਤਾਂ ਨੇ ਫ੍ਰੀ ਆਫ ਕੋਸਟ ਲੋਕਾਂ ਦੇ ਵਿੱਚ ਦੇ ਰਹੇ ਹਾਂ ਜੀ। ਧੰਨਵਾਦ।
ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਹੈ, ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਜੋ ਪੰਜਾਬ ਦੇ ਵਿੱਚ ਕਿਤੇ ਨਾ ਹਜੇ ਮਿਲਣ 'ਚ ਕਿਤੇ ਨਾ ਕਿਤੇ ਕਠਿਨਾਈ ਸੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਕਿਤੇ ਨਾ ਕਿਤੇ ਉਹ ਦੇਣ 'ਚ ਕੁਤਾਹੀ ਹੋ ਰਹੀ ਸੀ। ਉਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਉਪਰਾਲਾ ਕੀਤਾ ਹੈ ਔਰ ਉਹਦੇ ਤਹਿਤ ਅਸੀਂ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਵਿਧਾਨ ਸਭਾ ਬੁਢਲਾਡਾ ਦੇ ਵਿੱਚ ਹਸਨਪੁਰ ਪਿੰਡ ਦੇ ਵਿੱਚ ਜਿਹੜਾ ਕੈਂਪ ਜਿਹੜਾ ਹੈ ਲਗਾਇਆ ਹੋਇਆ ਹੈ। ਇਹ ਕੈਂਪ ਸਾਡੇ ਸਾਰੇ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ। ਅ, ਇਸ ਤੋਂ ਪਹਿਲਾਂ ਜਿਵੇਂ ਕੁਲਰੀਆਂ, ਅ, ਭੀਮੜੇ, ਰੰਗੜਿਆਲ ਤੇ ਆਪਣਾ ਅ, ਵੀਰੋ ਕੇ, ਐ ਅਲੱਗ-ਅਲੱਗ ਪਿੰਡਾਂ ਦੇ ਵਿੱਚ ਰੋਜ਼ਾਨਾ ਇਹ ਕੈਂਪ ਜਿਹੜੇ ਹੈਗੇ ਨੇ ਲਗਾਏ ਜਾ ਰਹੇ ਨੇ। ਇਹਦੇ ਵਿੱਚ ਅਸੀਂ ਲੋਕਾਂ ਨੂੰ ਤੁਰੰਤ ਮੌਕੇ ਤੇ, ਸਾਡੀ ਇਹ ਟੀਮ ਜਿਹੜੀ ਹੈਗੀ ਹੈ ਬੈਠੀ ਹੈ, ਤੁਰੰਤ ਅਸੀਂ ਮੌ- ਲੋਕਾਂ ਨੂੰ ਮੌਕੇ ਤੇ ਫਾਇਦਾ ਦੇ ਰਹੇ ਆ, ਜਿਹ 'ਚ ਈ ਸ਼ਰਮ ਕਾਰਡ, ਆਯੁਸ਼ਮਾਨ ਕਾਰਡ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਵਿਸ਼ਵਕਰਮਾ ਯੋਜਨਾ, ਟੂਲ ਕਿੱਟ ਵੰਡ ਪ੍ਰੋਗਰਾਮ, ਅ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਔਰ ਅ, ਪ੍ਰਧਾਨ ਮੰਤਰੀ ਸੂਰਿਆ ਘਰ ਮੁਫਤ ਬਿਜਲੀ ਯੋਜਨਾ, ਅਜਿਹੀਆਂ ਜਿਹੜੀਆਂ ਸਕੀਮਾਂ ਨਾ ਇੱਥੇ ਤੇ ਤੁਰੰਤ ਅਸੀਂ ਨਾਲ ਦੀ ਨਾਲ ਅ, ਜਿਹੜਾ ਵੀ ਜਿੱਥੇ ਵੀ ਹੈਗਾ ਤਾਂ ਨਾਲ ਦੇ ਫਾਰਮ ਵੀ ਭਰੇ ਜਾ ਰਹੇ ਨੇ। ਜਿਹਦਾ ਨਾਲ ਦੀ ਨਾਲ ਕੋਈ ਕਾਰਡ ਬਣਨਾ ਦਾ ਕਾਰਡ ਜਿਹੜਾ ਹੈਗਾ ਬਿਲਕੁਲ ਪਲਾਸਟਿਕ ਦਾ ਕਾਰਡ ਜਿਹੜਾ ਹੈਗਾ ਬਿਲਕੁਲ ਫ੍ਰੀ ਬਣਾ ਕੇ ਜਿਹੜਾ ਹੈਗਾ ਦਿੱਤਾ ਜਾ ਰਿਹਾ। ਇਹ ਇੱਥੇ ਲੋਕ ਇੱਥੇ ਬੜੇ ਖੁਸ਼ ਵੀ ਨੇ ਤੇ ਸਾਰੇ ਪਿੰਡਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਘਰ ਘਰ ਬੈਠ ਕੇ ਸੁਵਿਧਾ ਦਿੱਤੀ ਜਾ ਰਹੀ ਹੈ। ਅਸੀਂ ਜਿਹੜਾ ਇਹ ਨਾਅਰਾ ਵੀ ਲਾਇਆ ਹੈ, ਅ, ਭਾਰਤੀ ਜਨਤਾ ਪਾਰਟੀ ਦੇ ਸੇਵਾਦਾਰ ਆਏ ਨੇ ਤੁਹਾਡੇ ਦੁਆਰ, ਉਹਦੇ ਤਹਿਤ ਇਹ ਜਿਹੜਾ ਹੈਗਾ ਸਾਰੇ ਪਿੰਡਾਂ ਦੇ ਵਿੱਚ ਇਹ ਵਰਕ ਸਾਡਾ ਯਾਨੀ ਕਿ ਕੰਮ ਚੱਲ ਰਿਹਾ ਹੈ ਔਰ ਸਾਡੇ ਵਰਕਰਾਂ ਦੇ ਵਿੱਚ, ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਤੇ ਬਹੁਤ ਦਿਨ ਦੂਰ ਨਹੀਂ ਹੈਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਲੋਕਾਂ ਨੂੰ ਹੋਰ ਵੱਧ ਤੋਂ ਵੱਧ ਅਸੀਂ ਯਾਨੀ ਕਿ ਜਿਹੜਾ ਹੈਗਾ ਆਮ ਲੋਕਾਂ ਤੱਕ ਯਾਨੀ ਕਿ ਜਿਹੜੀ ਇਹਨਾਂ ਦੇ ਬਣਦਾ ਯਾਨੀ ਕਿ ਵੀ ਹੈਗਾ ਮ- ਕੰਮ ਉਹਨਾਂ ਦੇ ਕੀਤੇ ਜਾਣਗੇ। ਇਹ ਇੱਕ ਯਾਨੀ ਕਿ ਭਾਰਤੀ ਜਨਤਾ ਪਾਰਟੀ ਦਾ।